KASLIJAMNetKASIRAHHHHH NOESZIA BADIGAS <laughs> forcé ਕਿਹੜਾ ਪਿੰਡ ਆ ਤੇ ਕਿੱਥੇ ਕਿਹੜੀ ਗੱਲਬਾਤ ਹੋਈ ਹੈ ਗੱਡੀ ਕਿਵੇਂ ਕਿਵੇਂ ਆ ਕੇ ਲੱਗੀ ਉਹਦੇ ਬਾਰੇ ਦੱਸੋ ਮੇਰਾ ਨਾਮ ਮੇਜਰ ਸਿੰਘ ਬਾਜਵਾ ਜੀ ਪਿੰਡ ਹਰਦੂ ਬਠਵਾਲਾ ਮੈਂ ਇਥੋਂ ਲੰਗਰਾ ਅਹਿਦ ਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅਗਦੀਆਂ ਲੱਤਾਂ ਨਿਕਲ ਰਹੀਆਂ ਹੈਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵੱਲ ਨੂੰ ਆ ਗਿਆ ਉੱਥੇ ਆ ਕੇ ਵੇਖਿਆ ਵੀ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ ਜੋ ਗਰਾਸ ਸਿੰਘ ਕਲਾ ਰਿਹਾ ਹੈਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਹੈ ਕਾਫੀ ਜ਼ਿਆਦਾ ਜ਼ਖਮ ਹੈ ਠੀਕ ਹੈ ਜੀ ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪਰ ਪਟ્રોલ ਗੱ ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲੱਗ ਕੇ ਗਿਆ ਨਹੀਂ ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦਾ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ ਜਿਹੜਾ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵਾਹੇ ਆ ਗਈ ਪਰ ਪਟ્રોલ ਗੱਡੀ ਹੋਂ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ ਗੱਡੀ ਟੋਟਲ ਲਾਸਟ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਹੜੀ ਕੰਪਨੀ ਦੀ ਗੱਡੀ ਬਾਕਸਵਾਲਾਂ ਦੀ ਗੱਡੀ ਜੀ ਕਿ ਟਾਈਗਰ ਤੇ ਪਿੰਡ ਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਅੱਗ ਬੁਝਾਉਂਦੀ ਪਰ ਪਟ્રોલ ਕਾਰ ਹੋਂ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਫਰਬ ਗੜ ਵਾਲਿਆਂ ਨੂੰ ਫੋਨ ਕੀਤਾ ਜੀਗਾ ਉਹਨਾਂ ਨੇ ਬਹੁਤ ਛੇਤੀ ਵਜ ਆਪਣੀ ਗੱਡੀ ਭੇਜ ਦਿੱਤੀ ਸੀਗੀ ਪਰ ਫਿਰ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸੜ ਕੇ ਸਵਾਹ ਚੁੱਕੀ ਜੀ ਕਿੰਨਾ ਕਿ ਨੁਕਸਾਨ ਹੋ ਸਕਦਾ ਖੰਡਾ ਕਿੰਨੇ ਜੀ ਗੱਡੀ ਦਾ ਜੀ 100% ਹੀ ਨਸਾਨ ਹੋ ਚੁੱਕਾ ਗੱਡੀ ਦਾ ਕੁਝ ਨਹੀਂ ਬਚਿਆ ਸੜ ਕੇ ਸਵਾਹ ਹੋ ਗਈ ਹੈ ਜੀ ਹਾਂ ਜੀ ਭਾਜੀ ਕੀ ਨਾ ਆਇਆ ਤੇ ਕੀ ਗੱਲਬਾਤ ਹੋਈ ਸਰੀ ਤੇ ਕਿਹੜੀ ਗੱਡੀ ਸੀ ਤੇ ਕਿਵੇਂ ਆਕ ਲੱਗੀ ਜੀ ਮੇਰਾ ਨਾਮ ਜਗਰਾਤ ਸਿੰਘ ਹੈ ਪਿੰਡ ਹੱਲਾ ਇਹ ਬਾਕਸ ਵੈਗਨ ਦੀ ਗੱਡੀ ਸੀ ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ ਜੰਸੀ ਜੀ ਕੰਪਲੇਨਟ ਕੀਤੀ ਸਾਰਾ ਕੰਮ ਕੀਤਾ ਇਤੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਦੇਖਣ ਡੇ ਮੜਿਆ ਧੂਆਂ ਨਿਕਲਿਆ ਤੇ ਮੇਰੇ ਆਹ ਲੱਤ ਲੱਗੇ ਵੀ ਗੇਰ ਦਾ ਜਿਹੜਾ ਥੱਲੇ ਧੂਆਂ ਆਇਆ ਤੇ ਮੈਂ ਅੱਗੋ ਜਾ ਕੇ ਬੋਨਟ ਖੋਲ੍ਹਿਆ ਜਾਣ ਕੇ ਤਮਾਕਾ ਪਿਆ ਅਕਦਾ ਤੇ ਗੱਡੀ ਸੜ ਗਈ ਤੇ ਮੇਰੇ ਆਹ ਗੁੱਗ ਪੈ ਗਈ ਮੇਰੇ ਦੱਤ ਤੇ ਮੌਕਾ ਹੋਇਆ ਜੀ ਮੌਕੇ ਤੇ ਕੋਈ ਲੋਕ ਆਏ ਫਿਰ ਮੌਕੇ ਤੇ ਸਾਰਾ ਪਿੰਡ ਇਕੱਠਾ ਹੋਇਆ ਜੀ ਨਾਲ ਹੈ ਸਾਰਾ ਪਿੰਡ ਬੜੀ ਨਸਲ ਜਾਨ ਬਚਾਈ ਪਿੰਡ ਸਾਰਾ ਨਾਲ ਆ ਕੀ ਕਹਿਣਾ ਚਾਹੋਗੇ ਜਿਸ ਜਿਹੜੀ ਕੰਪਨੀ ਦੇ ਵਿੱਚ ਇਹਨਾਂ ਦਾ ਗੱਡੀ ਪਿੱਤੀ ਉਹਨਾਂ ਨੂੰ ਚਲੋ ਕੰਪਨੀ ਨੂੰ ਕੀ ਕਹਿਣਾ ਵਾ ਕੰਪਨੀ ਕਿਹੜਾ ਜਾਣ ਕੇ ਕਰਦੀ ਐ ਯਾਰ ਨਸਾਨ ਚਲੋ ਬਚਾਅ ਹੋ ਗਿਆ ਇੰਨੀ ਬੜੀ ਜਾਨ ਬਚ ਗਈ ਐ ਫਿਰ 5 ਮਿੰਟ ਦੀ ਗੱਡੀ ਗਈ ਤਾਂ ਕਿਵੇਂ ਪਤਾ ਲੱਗਿਆ ਤੇ ਇਸ ਗੱਡੀ ਤੋਂ ਅਗਲੇ ਕਿਵੇਂ ਤੁਹਾਨੂੰ ਫੋਨ ਆਇਆ ਤੇ ਪਰਦਾ ਸਾਨੂੰ 112 ਤੇ ਕਾਲ ਗਈ ਸੀ ਜੇ ਕਿ ਕਾਲਜ ਰੋਡ ਤੇ ਪੱਠੇ ਦੇ ਕੋਲ ਅੱਗ ਲੱਗੀ ਐ ਗੱਡੀ ਨੂੰ ਆਪ ਪਾਸੇ ਵਾਲੇ ਗੱਡੀ ਲੈ ਕੇ ਨਿਕਲ ਗਏ 4 ਤੋਂ 5 5 ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾ ਗਿਆ ਪੁਲਿਸ ਵਾਲਿਆਂ ਦੇ ਕਿੰਨੀ ਗੱਡੀ ਗੱਡੀ ਤੇ ਟੋਟਲੀ ਅਕਸਰ ਦੀ ਹੋ ਗਈ ਹੈ ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਹੈ